ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ, ਡੀਐਸਪੀ ਸਰਵਣ ਸਿੰਘ ਬੱਲ, ਥਾਣਾ ਫਿਲੌਰ ਦੇ ਐਸਐਚਓ ਇੰਸਪੈਕਟਰ ਦੇ ਨਿਰਦੇਸ਼ਾਂ ਤੇ ਅਪਰਾ ਪੁਲਿਸ ਚੌਕੀ ਦੇ ਇੰਚਾਰਜ ਸਾਹਿਬ ਸਿੰਘ ਮੀਤ ਇੰਸਪੈਕਟਰ ਵੱਲੋਂ ਚਾਈਨਾ ਡੋਰ ਵੇਚਣਾ ਖਿਲਾਫ ਮੁਹਿੰਮ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਕੁਲਚਿਆਂ ਦੀ ਆੜ ਅਪਰਾ ਦਾ ਭਾਨੂ ਪ੍ਰਤਾਪ ਵਾਸੀ ਅਪਰਾ ਨੂੰ ਚਾਈਨਾ ਡੋਰ ਦੇ ਗਿਆਰਾਂ ਗੁੱਟੂ ਸਮੇਤ ਕਾਬੂ ਕੀਤਾ। ਪੁਲਿਸ ਨੇ ਮਾਮਲਾ ਦਰਜ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਪੱਤਰਕਾਰ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ ਰਾਜਾ ਸਾਹਿਬ ਮਜਾਰਾ, ਗੁਰਸ਼ਾਨ ਸਿੰਘ ਨਾਗੀ।
ਜੋ ਇੱਕ ਚਾਈਨਾ ਡੋਰ ਦਾ ਮਸਲਾ ਸਾਹਮਣੇ ਆਇਆ, ਵਿਅਕਤੀ ਕਾਬੂ ਕੀਤਾ, ਉਹਦੇ ਬਾਰੇ ਕੀ ਜਾਣਕਾਰੀ ਹੈ?
ਆਪਣੇ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਸੀ ਸਾਹਿਬ ਦੀ ਮ, ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੇ ਏਰੀਏ ਵਿੱਚ ਜੇ ਕੋਈ ਚਾਈਨਾ ਡੋਰ ਵੇਚਦਾ ਫਿਰ ਫੜਿਆ ਗਿਆ, ਅਸੀਂ ਉਹਦੇ ਉੱਤੇ ਬਣਦੀਆਂ ਕਾਰਵਾਈਆਂ ਕਰਾਂਗੇ। ਇੱਦਾਂ ਹੀ ਇੱਕ ਬੰਦਾ ਸੀਗਾ ਜੋ ਸਾਡੇ ਕਾਬੂ ਆਇਆ, ਜੋ ਚਾਈਨਾ ਡੋਰ ਵੇਚਦਾ ਪਿਆ ਸੀ। ਉਸ 'ਤੇ ਜੋ ਉਹਦੀ ਬਣਦੀ ਕਾਰਵਾਈ ਸੀ ਕੀਤੀ ਗਈ ਅਤੇ ਉਸ ਤੋਂ ਇਸ ਦੇ ਨਾਲ ਮੈਂ ਇਹ ਸੰਦੇਸ਼ਾ ਦੇਣਾ ਚਾਹੁੰਦਾ ਵੀ ਕੋਈ ਵੀ ਬੰਦਾ ਜੇ ਕੋਈ ਇੱਦਾਂ ਦੀ ਕੰਮ ਕਰ ਰਿਹਾ ਹੈ ਤਾਂ ਉਸ ਨੂੰ ਆਪੇ ਬੰਦ ਕਰ ਦੇ, ਨਹੀਂ ਤਾਂ ਫਿਰ ਉਸ 'ਤੇ ਜੋ ਬਣਦੀ ਕਾਰਵਾਈਆਂ ਉਹ ਕੀਤੀਆਂ ਜਾਣਗੀਆਂ ਅਤੇ ਕਿਸੇ ਨੂੰ ਇਹਦੇ ਵਿੱਚ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਇਹ ਇੱਕ ਬਹੁਤ ਹੀ ਜਾਨਲੇਵਾ ਚੀਜ਼ ਹੈ ਜਿਸ ਦੇ ਛੋਟੇ ਛੋਟੇ ਬੱਚਿਆਂ ਦਾ ਬਹੁਤ ਨੁਕਸਾਨ ਹੁੰਦਾ ਹੈ। ਸੋ ਆਪਣੇ ਘਰਾਂ ਵਿੱਚ ਵੀ ਬੱਚੇ ਹਨ, ਆਪਾਂ ਉਹਨਾਂ ਵੱਲ ਦੇਖਦੇ ਹੋਏ ਇਹ ਚੀਜ਼ਾਂ ਛੱਡ ਦਈਏ। ਇੱਕ ਤਾਂ ਇਹ ਗੈਰ ਕਾਨੂੰਨੀ ਹੈ ਅਤੇ ਦੂਜਾ ਜਾਨਲੇਵਾ ਨੇ।
ਕੀ ਸਰ ਧਾਰਾ ਲੱਗੀ ਆ ਉਹਦੇ ਖਿਲਾਫ?
ਇਹ ਦੋ ਸੌ ਤੇਈ ਬੀਐਨਐਸ ਦੇ ਤਹਿਤ ਇਹਦੇ 'ਤੇ ਮੁਕੱਦਮਾ ਹੁੰਦਾ ਹੁੰਦਾ ਉਸ ਦੇ ਤਹਿਤ ਜੋ ਕਾਰਵਾਈ ਹੈ ਉਹਦੀ ਪੂਰੀ ਅਮਲ ਵਿੱਚ ਲਿਆਂਦੀ ਗਈ ਅਤੇ ਉਹਦੀ ਕਾਰਵਾਈ ਕਰ ਦਿੱਤੀ ਗਈ ਹੈ ਜੀ।
ਸਰ, ਹੋਰ ਵੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਮਾਮਲਾ ਕੋਈ?
ਪੁੱਛਗਿੱਛ ਦੇ ਵਿੱਚ ਹਾਲੇ ਅਸੀਂ ਗਾਹਾਂ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਨ੍ਹਾਂ ਤੋਂ ਇਹ ਅੱਗੇ ਲੈ ਕੇ ਆਉਂਦੇ ਨੇ, ਉਹ ਬੰਦਿਆਂ ਨੂੰ ਵੀ ਅਸੀਂ ਕਾਬੂ ਕਰਕੇ ਮੇਨ ਠੱਲ ਪਾਉਣ ਦੀ ਕੋਸ਼ਿਸ਼ ਕਰਾਂਗੇ।